ਅੱਜ ਦੀ ਵੀਡੀਓ ਇਹ ਤੁਹਾਡੇ ਅਤੇ ਤੁਹਾਡੇ ਬੱਚਿਆਂ ਦੇ ਲਈ ਖਾਸ ਹੈ। ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਫੌਜ ਦੇ ਵਿੱਚ, ਨੇਵੀ ਦੇ ਵਿੱਚ ਜਾਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਕਰਾਉਣਾ ਚਾਹੁੰਦੇ ਹੋ ਅਤੇ ਨਾਲ ਦੀ ਨਾਲ ਇੱਕ ਚੰਗਾ ਨਾਗਰਿਕ ਬਣਾਉਣਾ ਚਾਹੁੰਦੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਖਾਸ ਹੈ। ਇਸ ਨੂੰ ਸ਼ੇਅਰ ਜ਼ਰੂਰ ਕਰਨਾ ਦੋਸਤੋ, ਕਿਉਂਕਿ ਫਰੀਦਕੋਟ ਦੇ ਵਿੱਚ ਮਾਰਸ਼ਲ ਸੈਨਿਕ ਅਕੈਡਮੀ ਖੁੱਲੀ ਹੈ, ਜਿਸ ਵਿੱਚ ਤੁਹਾਡੇ ਬੱਚੇ ਨੂੰ ਫਿਜ਼ੀਕਲ ਤੌਰ ਤੇ, ਮੈਂਟਲੀ ਤੌਰ ਤੇ ਅਤੇ ਪੜ੍ਹਾਈ ਤੌਰ ਤੇ ਤਿਆਰ ਕੀਤਾ ਜਾਵੇਗਾ, ਤਾਂ ਜੋ ਉਹ ਦੇਸ਼ ਦੀ ਵਧੀਆ ਸੇਵਾ ਕਰ ਸਕੇ। ਫਰੀਦਕੋਟ ਦੇ ਵਿੱਚ ਇਹ ਸੈਨਿਕ ਅਕੈਡਮੀ ਪਿਛਲੇ ਕਾਫੀ ਸਮੇਂ ਤੋਂ ਸੇਵਾ ਨਿਭਾ ਰਹੀ ਹੈ ਅਤੇ ਇਹਨਾਂ ਵੱਲੋਂ ਕਾਫੀ ਬੱਚੇ ਤਿਆਰ ਕਰਕੇ ਅੱਗੇ ਫੌਜ ਦੇ ਵਿੱਚ ਜਾਂ ਹੋਰ ਕਈ ਨੌਕਰੀਆਂ ਤੇ ਭੇਜ ਦਿੱਤੇ ਗਏ ਨੇ। ਇਹਨਾਂ ਕੋਲ ਵੈਲ ਐਜੂਕੇਟਡ ਅਤੇ ਚੰਗੀ ਮਹਾਰਤ ਰੱਖਣ ਵਾਲੇ ਟੀਚਰ ਹਨ, ਜੋ ਬੱਚਿਆਂ ਨੂੰ ਇੱਕ ਵਧੀਆ ਸਹੂਲਤ ਦਿੰਦੇ ਹਨ। ਚੰਗੇ ਕਲਾਸਰੂਮ ਹਨ ਤੇ ਸਭ ਤੋਂ ਵੱਡੀ ਗੱਲ ਹੈ ਕਿ ਬੱਚਿਆਂ ਨੂੰ ਨੈਤਿਕ, ਆਮ ਲੋਕਾਂ ਵਿੱਚ ਕਿਵੇਂ ਵਿਚਰਨਾ, ਇਸ ਬਾਰੇ ਵੀ ਜਾਣੂ ਕਰਾਇਆ ਜਾਂਦਾ, ਤਾਂ ਜੋ ਆਪਣੀ ਨੌਕਰੀ ਦੇ ਨਾਲ ਨਾਲ ਆਮ ਲੋਕਾਂ ਦੇ ਵਿੱਚ ਕਿਵੇਂ ਵਿਚਰਨਾ, ਇਸ ਬਾਰੇ ਵੀ ਸਿੱਖ ਸਕਣ। ਜਿੱਥੇ ਇਸ ਵਿੱਚ ਪੰਜਾਬ ਭਰ ਦੇ ਵਿਦਿਆਰਥੀ ਪਹੁੰਚ ਰਹੇ ਨੇ। ਖਾਸ ਗੱਲ ਇੱਥੇ ਇਹ ਵੀ ਹੈ ਕਿ ਲੜਕੇ ਅਤੇ ਲੜਕੀਆਂ ਦਾ ਵੀ ਪ੍ਰਬੰਧ ਰਹਿਣ ਦਾ ਵਧੀਆ ਕੀਤਾ ਹੋਇਆ, ਲੜਕਿਆਂ ਲਈ ਵੱਖਰਾ ਹੈ ਤੇ ਲੜਕੀਆਂ ਲਈ ਰਹਿਣ ਦਾ ਵੱਖਰਾ ਪ੍ਰਬੰਧ ਕੀਤਾ ਹੋਇਆ ਹੈ ਅਤੇ ਉਹਨਾਂ ਨੂੰ ਹਰ ਇੱਕ ਚੀਜ਼ ਬੜੀ ਬਰੀਕੀ ਨਾਲ ਖਾਸ ਕਰਕੇ ਉਹਨਾਂ ਨੂੰ ਸਿਖਾਈ ਜਾਂਦੀ ਹੈ ਅਤੇ ਉਹਨਾਂ ਦੇ ਖਾਣ ਪੀਣ ਦਾ ਅਤੇ ਡਾਈਟ ਦਾ ਵੀ ਪੂਰਾ ਪ੍ਰਬੰਧ ਕੀਤਾ ਜਾਂਦਾ ਹੈ। ਫਿਰ ਸੁਣੋ ਇਸ ਅਕੈਡਮੀ ਵਿੱਚ ਪਹੁੰਚੇ ਹੋਏ ਵਿਦਿਆਰਥੀ ਕੀ ਕਹਿੰਦੇ ਨੇ ਅਤੇ ਕੀ ਹੈ ਉਹਨਾਂ ਅੱਗੇ ਜਾਣ ਦਾ ਲਕਸ਼ ਅਤੇ ਇਸ ਸੰਬੰਧ ਦੇ ਵਿੱਚ ਕੀ ਜਾਣਕਾਰੀ ਸਾਂਝੀ ਕਰਦੇ ਨੇ ਅਕੈਡਮੀ ਦੇ ਡਾਇਰੈਕਟਰ, ਜਾਣਕਾਰੀ।
Myself Aastha Sharma from Hoshiarpur, Punjab.
ਕੀ ਕਹਿਣਾ, ਤੁਸੀਂ ਇੱਥੇ ਫਰੀਦਕੋਟ ਦੇ ਵਿੱਚ ਸੈਨਿਕ ਅਕੈਡਮੀ ਦੇ ਵਿੱਚ ਟ੍ਰੇਨਿੰਗ ਲੈ ਰਹੇ ਹੋ, ਕਿਹੜੀ ਚੀਜ਼ ਦੀ ਟ੍ਰੇਨਿੰਗ ਲੈ ਰਹੇ ਹੋ?
Sir, I have done my training with SSC GD. Now I have joined in Air Force and get my training.
ਕਿੱਦਾਂ ਦਾ ਰਿਸਪੌਂਸ ਇੱਥੇ ਤੁਹਾਨੂੰ, ਜਾਂ ਜਿਹੜੇ ਕਹੀਏ ਤੁਸੀਂ ਇੰਨੀ ਦੂਰ ਇੱਥੇ ਆਏ ਹੋ ਤੇ ਪੂਰਾ ਉਹ ਅਕੈਡਮੀ ਤੁਹਾਡੀ ਆਸਾਂ ਤੇ ਪੂਰੀ ਖਰੀ ਉਤਰ ਰਹੀ ਹੈ ਇਹ?
ਹਾਂਜੀ ਸਰ, ਬਹੁਤ ਵਧੀਆ। All I think so that my dream should come very soon. So ਮੈਂ ਜਿਹੜੇ ਵੀ ਬੱਚੇ ਘਰੇ ਨੇ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਇੱਕ ਕੰਸਿਸਟੈਂਸੀ ਬਹੁਤ ਜ਼ਰੂਰੀ ਆ। ਬੱਚੇ ਇੱਥੇ ਆਉਂਦੇ ਨੇ, ਚਲੇ ਜਾਂਦੇ ਨੇ ਵੀ ਇਦਾਂ ਨਹੀਂ, ਇਹ ਨਹੀਂ ਵਧੀਆ ਲੱਗਾ, ਉਹ ਨਹੀਂ ਵਧੀਆ ਲੱਗਾ, ਪਰ ਇੱਕ ਜਿਹੜੀ ਕੰਸਿਸਟੈਂਸੀ ਆ ਨਾ, ਬਹੁਤ ਜ਼ਰੂਰੀ ਆ। ਜਦ ਤੱਕ ਕੰਸਿਸਟੈਂਟ ਨਹੀਂ ਕਿਸੇ ਚੀਜ਼ ਤੇ, ਕੋਈ ਵੀ ਚੀਜ਼ ਮੁਮਕਿਨ ਨਹੀਂ ਹੈਗੀ। ਇੱਥੇ ਆ ਕੇ ਸਰ ਸਾਨੂੰ ਪਤਾ ਲੱਗਿਆ ਵੀ ਟਾਈਮ ਨੂੰ ਕੰਜ਼ਿਊਮ ਕਿਵੇਂ ਕਰਨਾ। ਘਰੇ ਸਾਰੇ ਸੁੱਤੇ ਰਹਿੰਦੇ, ਇੱਥੇ ਟਾਈਮ ਟੂ ਟਾਈਮ ਉੱਠਦੇ ਆ, ਗਰਾਊਂਡ ਜਾਂਦੇ, ਕਲਾਸ ਲਾਉਂਦੇ ਆ। ਜਿਹੜੇ ਕੰਸਿਸਟੈਂਸੀ ਆ, ਉਹ ਬਹੁਤ ਜ਼ਰੂਰੀ ਆ। ਤੇ ਇੱਕ ਜਿਹੜੀ ਲਾਸਟ ਗੱਲ ਆ, ਉਹ ਇਹੀ ਆ ਕਿ ਮਤਲਬ ਜਿਹੜੀਆਂ your limitations is only your imagination. ਅਸੀਂ ਸੋਚਦੇ ਵੀ ਸਾਡੀ ਲਿਮਿਟ ਇੱਥੇ ਖਤਮ ਹੋ ਜਾਂਦੀ ਆ, ਪਰ ਨਹੀਂ, ਉਹ ਸਾਡੀ ਇਮੇਜਿਨੇਸ਼ਨ ਹੁੰਦੀ ਆ। ਮੈਂ ਸੋਚੂੰਗੀ ਮੈਂ ਇੱਥੇ ਬਸ ਖਤਮ ਆ, ਹੁਣ ਅੱਗੇ ਇਹਦੇ ਨਾਲੋਂ ਹੋਰ ਵੀ ਵਧੀਆ ਹੁੰਦਾ ਹੈ। ਸੋ ਲਿਮਿਟੇਸ਼ਨ ਆਪਣੀ ਇਮੇਜਿਨੇਸ਼ਨ ਹੀ ਹੁੰਦੀ ਆ। ਸੋ ਇਹਦੇ ਤੇ ਵਧੀਆ ਸਾਨੂੰ ਵਰਕ ਕਰਨਾ ਚਾਹੀਦਾ ਆ। Thank you.
ਮੇਰਾ ਨਾਮ ਮਲਕੀਤ ਕੌਰ ਹੈ। ਮੈਂ ਸ਼੍ਰੀ ਮੁਕਤਸਰ ਸਾਹਿਬ ਤੋਂ ਇੱਥੇ ਅਕੈਡਮੀ 'ਚ ਆਈ ਹੋਈ ਹਾਂ ਤੇ ਇੱਥੇ ਆ ਕੇ ਮੈਨੂੰ ਬਹੁਤ ਵਧੀਆ ਲੱਗਿਆ ਸਾਡਾ। ਮੈਂ ਪੰਜਾਬ ਪੁਲਿਸ ਫਿਜ਼ੀਕਲ ਲਈ ਇੱਥੇ ਆਈ ਹੋਈ ਹਾਂ ਤੇ ਸਰ ਸਾਨੂੰ ਬਹੁਤ ਵਧੀਆ ਫਿਜ਼ੀਕਲ ਕਰਵਾ ਰਹੇ ਆ। ਸਵੇਰ ਸ਼ਾਮ ਸਾਡਾ ਫਿਜ਼ੀਕਲ ਬਹੁਤ ਵਧੀਆ ਲੱਗ ਰਿਹਾ ਤੇ ਖਾਣਾ ਪੀਣਾ ਵੀ ਬਹੁਤ ਵਧੀਆ ਤੇ ਹੋਰ ਵੀ ਸਾਨੂੰ ਫੈਸਿਲਿਟੀ, ਜਿਵੇਂ ਕਿ ਲਾਈਟ ਵਗੈਰਾ ਦੀ ਪੂਰੀ ਫੈਸਿਲਿਟੀ, ਪਾਣੀ ਦੀ ਪੂਰੀ, ਮਤਲਬ ਸਾਨੂੰ ਵਿਵਸਥਾ ਸਹੀ ਇੱਥੇ ਕੀਤੀ ਹੋਈ ਆ।
ਕਿੰਨੇ ਸਟੂਡੈਂਟ ਹੋ ਇੱਥੇ?
ਇੱਥੇ 60 ਮਤਲਬ ਲੜਕੀਆਂ ਤੇ ਬਸ 50 ਜਾਂ 40 ਬॉयਜ਼ ਹੈ।
ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ?
ਨੋ ਸਰ, ਜਦੋਂ ਸਾਨੂੰ ਕੋਈ ਪਰੇਸ਼ਾਨੀ ਹੁੰਦੀ ਹੈ, ਅਸੀਂ ਆਪਣੇ ਸਰ ਨੂੰ ਦੱਸ ਦਿੰਦੇ ਹਾਂ।
ਕਿੰਨੇ ਟਾਈਮ ਤੋਂ ਇੱਥੇ ਹੋ ਤੁਸੀਂ?
ਇੱਕ ਮੰਥ ਹੋਇਆ ਸਰ।
ਟ੍ਰੇਨਿੰਗ ਤੇ ਤੁਹਾਨੂੰ ਕਿੰਨਾ ਕੁ ਲੱਗਦਾ ਵਧੀਆ ਇੱਥੇ ਜਿਹੜੀ ਤੁਹਾਨੂੰ ਵਧੀਆ ਟ੍ਰੇਨਿੰਗ ਮਿਲਦੀ ਹੈ?
ਹਾਂਜੀ ਸਰ, ਬਹੁਤ ਵਧੀਆ ਟ੍ਰੇਨਿੰਗ ਮਿਲਦੀ ਹੈ ਸਾਨੂੰ। ਅਸੀਂ ਪੰਜਾਬ ਪੁਲਿਸ ਦੀ ਮੈਂ ਫਿਜ਼ੀਕਲ ਲਈ ਇੱਥੇ ਆਈ ਹੋਈ ਹਾਂ।
ਮੇਰਾ ਨਾਮ ਗੁਰਪ੍ਰਵਾਰ ਸਿੰਘ ਹੈ, ਮੈਂ ਲੁਧਿਆਣੇ ਜ਼ਿਲ੍ਹੇ ਤੋਂ ਆਇਆ ਹੋਇਆ ਜੀ। ਸਾਨੂੰ ਇੱਥੇ ਬਹੁਤ ਵਧੀਆ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸਾਡਾ ਸਵੇਰੇ ਸ਼ਾਮ ਫਿਜ਼ੀਕਲ ਹੁੰਦਾ, ਬਹੁਤ ਵਧੀਆ। ਸਾਡੇ ਟ੍ਰੇਨਰ ਆ, ਸਾਡੇ ਕੋਚ ਸਾਹਿਬ ਰਿਟਾਇਰ ਆਰਮੀ ਮੈਨ ਆ ਜੀ, ਐਕਸ ਆਰਮੀ ਮੈਨ ਆ ਜੀ। ਸਾਨੂੰ ਸਰ ਸਾਡੇ ਨੈਗੇਟਿਵ ਨਹੀਂ ਹੋਣ ਦਿੰਦੇ ਕਦੇ, ਸਾਨੂੰ ਪੋਜ਼ੀਟਿਵ ਹੀ ਰੱਖਦੇ ਜੀ। ਤੇ ਸਾਡਾ ਸਟੱਡੀ 8 ਤੋਂ 10 ਘੰਟੇ ਸਾਡੀ ਸਟੱਡੀ ਚੱਲਦੀ ਹੈ। ਸਾਡਾ ਇੱਥੇ ਪਾਣੀ ਦਾ, ਰਹਿਣ ਸਹਿਣ ਦਾ ਬਹੁਤ ਵਧੀਆ ਪ੍ਰਬੰਧ ਆ ਜੀ। ਹੋਸਟਲ ਬਣੇ ਹੋਏ ਜੀ ਵਧੀਆ ਜੀ। ਤੇ ਜੇ ਤੁਸੀਂ ਵੀ ਕੋਈ ਵੀ ਆਪਣੀ ਟ੍ਰੇਨਿੰਗ ਕਰਨਾ ਚਾਹੁੰਦਾ ਤਾਂ ਜ਼ਰੂਰ ਕੰਟੈਕਟ ਕਰੋ ਸਾਡੀ ਅਕੈਡਮੀ ਨਾਲ।
ਖਾਣ ਪੀਣ ਦਾ ਸਮਾਨ ਕਿਸ ਤਰ੍ਹਾਂ ਦਾ ਮਿਲਦਾ?
ਬਹੁਤ ਵਧੀਆ ਫੂਡ ਆ ਜੀ ਸਾਡਾ। ਸਵੇਰੇ ਸ਼ਾਮ ਸਾਨੂੰ ਡਾਈਟ 'ਚ ਡਾਈਟ ਮਿਲਦੀ ਹੈ ਜੀ ਤੇ ਹਫ਼ਤੇ ਸਾਨੂੰ ਦੋ ਤਿੰਨ ਵਾਰ ਚਿਕਨ ਮਿਲਦਾ ਜੀ ਤੇ ਫਰੂਟ ਵਗੈਰਾ ਮਿਲਦੇ ਆ ਜੀ ਹਫ਼ਤੇ ਸਾਨੂੰ ਦੋ ਤਿੰਨ ਵਾਰ ਜੀ।
ਡਾਈਟ ਸੇਮ ਡੇ ਹੁੰਦੀ ਹੈ ਜਾਂ ਅਲੱਗ-ਅਲੱਗ ਚੀਜ਼?
ਅਲੱਗ-ਅਲੱਗ ਚੇਂਜ ਹੁੰਦੀ ਰਹਿੰਦੀ ਹੈ ਡਾਈਟ ਸਾਡੀ।
ਟ੍ਰੇਨਿੰਗ ਦੀ ਗੱਲ ਕਰੀਏ ਤਾਂ ਕਾਫੀ ਟਫ ਹੁੰਦੀ ਹੈ ਤੇ ਤੁਹਾਨੂੰ ਲੱਗਦਾ ਵੀ ਤੁਸੀਂ ਆਪਦੀ ਉਹਦੇ ਤੱਕ ਵਧੀਆ ਫਿੱਟ ਹੋ ਜਾਓਗੇ?
ਹਾਂਜੀ ਸਰ, ਬਹੁਤ ਵਧੀਆ ਟ੍ਰੇਨਿੰਗ ਸਰ ਕਰਵਾ ਰਹੇ ਆ ਸਾਡੇ, ਐਕਸ ਆਰਮੀ ਮੈਨ ਆ ਜੀ ਸਰ ਸਾਡੇ, ਐਨਐਸਜੀ 'ਚ ਰਹਿ ਕੇ ਆਏ ਆ ਜੀ।
ਸਿੰਘ ਧਰਮਵੀਰ ਸਿੰਘ ਹੈ, ਮੈਂ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ ਹਾਂ। ਪੰਜਾਬ ਪੁਲਿਸ ਦੀ ਤਿਆਰੀ ਕਰਨ ਆਇਆ ਮਾਰਸ਼ਲ ਸੈਨਿਕ ਅਕੈਡਮੀ। ਇੱਥੇ ਵੈਲ ਐਜੂਕੇਟਡ ਸਟਾਫ ਹੈ, ਰਿਟਨ ਦੀ ਵਧੀਆ ਤਿਆਰੀ ਹੁੰਦੀ ਹੈ, ਗਾਈਡੈਂਸ ਦਾ ਵੀ ਧਿਆਨ ਰੱਖਿਆ ਜਾਂਦਾ ਹੈ। ਕੋਈ ਵੀ ਬੈਲਟ ਫੋਰਸ ਦੀ ਤਿਆਰੀ ਕਰਨੀ ਹੋਵੇ ਤੇ ਮਤਲਬ ਘੱਟ ਸਮੇਂ 'ਚ ਇੱਥੇ ਤਿਆਰ ਮਤਲਬ ਆਪਣਾ ਸੁਪਨਾ ਸਾਕਾਰ ਕਰ ਸਕਦਾ ਹੈ ਬਾਕੀ ਅਕੈਡਮੀ ਵਾਂਗ ਨਹੀਂ।
ਕਿਸ ਤਰ੍ਹਾਂ ਪਤਾ ਲੱਗਾ ਇੱਥੇ ਅਕੈਡਮੀ ਬਾਰੇ ਤੁਹਾਨੂੰ?
ਇੱਦਾਂ ਹੀ ਸੋਸ਼ਲ media, ਇੰਸਟਾਗ੍ਰਾਮ 'ਤੇ ਸਰ ਪੋਸਟ ਪਾਉਂਦੇ ਰਹਿੰਦੇ ਆ, ਉੱਥੋਂ ਫਿਰ। ਹਾਂਜੀ।
ਆਪ ਤੁਸੀਂ ਉੱਥੇ ਕਾਫੀ ਦੂਰ ਰਹੇ ਨੇ ਘਰ ਤੋਂ, ਫਿਰ ਕਈ ਵਾਰ ਘਰੇ ਗੱਲਬਾਤ ਕਰਨਾ ਜਾਂ ਕਿਵੇਂ, ਫਿਰ ਉਹ ਕਿਵੇਂ ਪ੍ਰਬੰਧ ਕਰਦੇ? ਫਿਰ ਕਈ ਵਾਰ ਬੰਦਾ ਘਰ ਦੇ ਖਾਣੇ ਨੂੰ ਵੀ ਮਿਸ ਕਰਦਾ ਜਾਂ ਉਹ ਪਰਿਵਾਰ ਨੂੰ ਵੀ ਮਿਸ ਕਰਦਾ।
ਸਰ ਘਰ ਨਾਲ ਵਧੀਆ ਖਾਣਾ ਮਿਲਦਾ ਸਰ, ਵਧੀਆ ਡਾਈਟ ਦਾ ਧਿਆਨ ਰੱਖਿਆ ਜਾਂਦਾ ਸਰ।
ਤੇ ਫੀਸ ਵਗੈਰਾ ਜੈਨੂਅਨ ਹੈ?
ਹਾਂਜੀ ਸਰ, ਜੈਨੂਅਨ।
ਮੈਂ ਗੁਰਦਾਸਪੁਰ ਤੋਂ ਬਿਲੋਂਗ ਕਰਦਾ। ਮੈਂ ਇੱਥੋਂ 5 ਤੋਂ 6 ਮੰਥ ਪਹਿਲਾਂ ਅਗਨੀਵੀਰ ਐਗਜ਼ਾਮ ਦੀ ਤਿਆਰੀ ਕੀਤੀ ਸੀ, ਉਹ ਮੇਰਾ ਕਲੀਅਰ ਹੋ ਚੁੱਕਾ। ਹੁਣ ਮੈਂ ਇੱਥੇ ਫਿਜ਼ੀਕਲ ਦੀ ਤਿਆਰੀ ਕਰਨ ਵਾਸਤੇ ਆਇਆ। ਅਤੇ ਰੋਜ਼ ਸਵੇਰੇ ਵਧੀਆ ਫਿਜ਼ੀਕਲ ਜਾਇਆ ਜਾਂਦਾ, ਦੋ ਟਾਈਮ ਗਰਾਊਂਡ ਜਾਂਦੇ ਹਾਂ ਅਤੇ ਵਧੀਆ ਡਾਈਟ ਦਿੱਤੀ ਜਾਂਦੀ, ਵਧੀਆ ਫੂਡ ਦਿੱਤਾ ਜਾਂਦਾ। ਅਤੇ ਅਸੀਂ ਇਹੋ ਹੀ ਆਪਾਂ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਬੱਚੇ ਨੇ ਵਧੀਆ ਸਟੱਡੀ ਜਾਂ ਫਿਜ਼ੀਕਲ ਦੀ ਤਿਆਰੀ ਕਰਨੀ, ਉਹ ਮਾਸਟਰ ਸੈਨਿਕ ਅਕੈਡਮੀ ਜਾਣ।
ਕਿੰਨਾ ਟਾਈਮ ਹੋ ਗਿਆ ਇੱਥੇ ਤੁਹਾਨੂੰ?
ਮੈਨੂੰ 5 ਤੋਂ 6 ਮੰਥ ਹੋ ਗਏ।
ਇੱਕ ਵੇਖੇਗਾ ਕਿ ਕੋਈ ਨੌਜਵਾਨ ਨਹੀਂ ਹੈ, ਕਿਤੇ ਨਾ ਕਿਤੇ ਸੋਸ਼ਲ media ਤੇ ਜਾਂ ਮੋਬਾਈਲਾਂ ਤੇ ਜ਼ਿਆਦਾ ਧਿਆਨ ਰੱਖਦੀ ਹੈ।
ਹਾਂਜੀ।
ਉਹਨਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਫੋਨ ਚਲੋ ਹਰ ਕੋਈ ਆਪਣਾ ਸੋਸ਼ਲ media 'ਤੇ ਆਪਣਾ ਸਭ ਕੁਛ ਕਰਦਾ, ਪਰ ਟਾਈਮ ਟੂ ਟਾਈਮ ਆਪਣਾ ਸਟੱਡੀ ਔਰ ਫਿਜ਼ੀਕਲ ਦੀ ਤਿਆਰੀ ਕਰਨੀ ਚਾਹੀਦੀ ਹੈ, ਜੋ ਕਿ ਆਪਾਂ ਕਿਸੇ ਨਾ ਕਿਸੇ ਚੰਗੇ ਮੁਕਾਮ 'ਤੇ ਪਹੁੰਚ ਜਾਈਏ।
ਠੀਕ।
ਮੇਰਾ ਨਾਮ ਪਵਨਪ੍ਰੀਤ ਕੌਰ ਬਰਾੜ। ਮੈਂ ਇੱਥੇ GCI ਦੀ ਡਿਊਟੀ ਕਰ ਰਹੀ ਹਾਂ, ਗਰਲਸ ਕੈਡਟ ਇੰਸਟ੍ਰਕਟਰ। ਫਿਜ਼ੀਕਲ ਦੀ ਟ੍ਰੇਨਿੰਗ ਵੀ ਦੇ ਰਹੇ ਹਾਂ ਗਰਲਸ ਨੂੰ ਮੈਂ। ਤੇ ਬਾਕੀ ਮੈਂ NCC ਕੀਤੀ ਹੋਈ ਹੈ, NCC holder ਹਾਂ ਮੈਂ। NCC ਕੀਤੀ ਹੋਈ ਹੈ, ਟ੍ਰੇਨਿੰਗ ਲਈ ਹੋਈ ਹੈ, 3 ਸਾਲ ਦਾ ਕੋਰਸ ਕੀਤਾ ਹੋਇਆ ਮੈਂ ਤੇ ਮੈਂ ਇੱਥੇ ਫਿਜ਼ੀਕਲ ਦੀ ਟ੍ਰੇਨਿੰਗ ਦੇ ਰਹੀ ਹਾਂ। ਸਾਰੀ ਕੁੜੀਆਂ ਮੇਰੇ ਅੰਡਰ ਨੇ, ਠੀਕ ਹੈ। ਕੋਈ ਵੀ ਇੱਦਾਂ ਦੀ ਹੈ ਨਹੀਂ ਕਿ ਹਾਂ ਕੋਈ ਬੇਟੀ ਨੂੰ ਕੋਈ ਚੀਜ਼ ਨਾ ਇੱਥੇ ਪ੍ਰੋਵਾਈਡ ਹੋਵੇ। ਸਾਰੀ ਚੀਜ਼ ਮੈਂ ਖੁਦ ਪ੍ਰੋਵਾਈਡ ਕਰਵਾਉਂਦੀ ਹਾਂ ਸਰ ਨੂੰ ਕਹਿ ਕੇ। ਅਗਰ ਕਿਸੇ ਬੇਟੀ ਨੂੰ ਕੋਈ ਦਿੱਕਤ ਹੁੰਦੀ ਹੈ ਹੋਸਟਲ 'ਚ ਜਾਂ ਕੁਝ ਵੀ ਹੁੰਦਾ, ਉਹ ਮੈਂ ਸਰ ਨੂੰ ਕਹਿ ਕੇ ਸਾਰਾ ਇਹਨਾਂ ਨੂੰ ਚੀਜ਼ ਪ੍ਰੋਵਾਈਡ ਕਰਵਾਉਂਦੀ ਹਾਂ।
ਕਿੰਨੇ ਸਟੂਡੈਂਟ ਨੇ ਤੁਹਾਡੇ ਅੰਡਰ?
ਮੇਰੇ ਅੰਡਰ 60 ਕੁੜੀਆਂ ਨੇ। ਹਾਂਜੀ।
ਤੇ ਕਿਸ ਤਰ੍ਹਾਂ ਦੀ ਉਹਨਾਂ ਨੂੰ ਟ੍ਰੇਨਿੰਗ ਜਿਹੜੀ ਦਿੱਤੀ ਜਾਂਦੀ ਹੈ? ਕੋਈ ਪਰੇਸ਼ਾਨੀ, ਦਿੱਕਤ ਆਉਂਦੀ ਹੈ?
ਨਹੀਂ, ਕੋਈ ਪਰੇਸ਼ਾਨੀ ਨਹੀਂ। ਟਾਈਮ ਟੂ ਟਾਈਮ ਉਠਾਇਆ ਜਾਂਦਾ ਇਹਨਾਂ ਨੂੰ, ਟਾਈਮ ਟੂ ਟਾਈਮ ਇਹਨਾਂ ਨੂੰ ਕਲਾਸ ਤੇ ਭੇਜਿਆ ਜਾਂਦਾ। ਫਿਜ਼ੀਕਲ ਵੀ ਇਹਨਾਂ ਦਾ ਦੋ ਟਾਈਮ ਗਰਾਊਂਡ ਲਵਾਉਂਦੇ ਹਾਂ ਅਸੀਂ। ਬਹੁਤ ਵਧੀਆ ਸਾਡਾ ਫਿਜ਼ੀਕਲ ਵੀ ਲੱਗ ਰਿਹਾ। 101% ਅਸੀਂ ਗਰੰਟੀ ਦਿੰਦੇ ਹਾਂ ਕਿ ਸਾਡੇ ਫਿਜ਼ੀਕਲ 'ਚ ਬੱਚਾ ਕੋਈ ਮਾਰ ਨਹੀਂ ਖਾਂਦਾ।
ਜੇ ਡਾਈਟ ਵਗੈਰਾ ਦੀ ਗੱਲ ਕਰੀਏ ਤਾਂ ਡਾਈਟ ਵਗੈਰਾ ਕਿਸ ਤਰ੍ਹਾਂ ਦੀ ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ?
ਡਾਈਟ ਬਿਲਕੁਲ ਵਧੀਆ, ਪ੍ਰੋਪਰ ਬਦਾਮ, ਛੋਲੇ, ਜੋ ਵੀ ਡਾਈਟ 'ਚ ਹੁੰਦਾ ਹੈ, ਅਸੀਂ ਸਾਰਾ ਕੁਝ ਪ੍ਰੋਵਾਈਡ ਕਰਵਾਉਂਦੇ ਹਾਂ।
My name is Dilbag Singh Mann and ex army ਅਫਸਰ।
ਹਾਂਜੀ, ਜੇ ਤੁਸੀਂ ਅਕੈਡਮੀ ਸ਼ੁਰੂ ਕੀਤੀ ਹੈ, ਕਦੋਂ ਕੀਤੀ ਸੀ ਤੇ ਕੀ ਇਹਦਾ ਮਕਸਦ ਹੈ ਤੁਹਾਡਾ?
ਸਰ, ਮੈਂ ਅਕੈਡਮੀ ਓਪਨ ਕੀਤੀ ਆ ਪਿਛਲੇ ਸਾਲ 2024 9 ਜੁਲਾਈ ਨੂੰ। ਮੇਰਾ ਇਹੀ ਮਕਸਦ ਹੈ ਕਿ ਜੋ ਸਾਡੇ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਾਫੀ ਬੇਰੁਜ਼ਗਾਰੀ ਹੈ ਔਰ ਨਸ਼ਾ ਕਾਫੀ ਜ਼ਿਆਦਾ ਸਾਡੇ ਦੇਸ਼ ਦੇ ਵਿੱਚ ਉਜਾਗਰ ਹੋ ਰੱਖਿਆ, ਔਰ ਮੈਂ ਚਾਹੁੰਦਾ ਕਿ ਜੋ ਬੱਚੇ ਤੁਸੀਂ ਦੇਖ ਰਹੇ ਹੋ ਕਾਫੀ ਸਾਡੇ ਬੱਚੇ ਬਾਹਰ ਜਾ ਰਹੇ ਨੇ, ਕਾਫੀ ਪੈਸਾ ਵੇਸਟ ਕਰਕੇ ਅੱਗੇ ਉਹ ਬੱਚਿਆਂ ਨੂੰ ਕੰਮ ਨਹੀਂ ਮਿਲ ਰਿਹਾ। ਤੇ ਮੈਂ ਇਹ ਯਾਨੀ ਕਿ ਆਰਮੀ ਚੋਂ ਰਿਟਾਇਰਮੈਂਟ ਆਉਣ ਤੋਂ ਬਾਅਦ ਮੈਂ ਇਹ ਸੋਚਿਆ ਕਿ ਮੈਂ ਇੱਕ ਸੰਸਥਾ ਚਾਲੂ ਕਰਾਂ ਜਿਹਦੇ ਵਿੱਚ ਮੈਂ ਬੱਚਿਆਂ ਔਰ ਬੱਚੀਆਂ ਨੂੰ ਯਾਨੀ ਕਿ ਬੈਲਟ ਫੋਰਸ ਦੇ ਲਈ ਉਤਸ਼ਾਹਿਤ ਕਰਾਂ ਔਰ ਬੱਚੇ ਬਾਹਰ ਜਾਣ ਦੀ ਬਜਾਏ ਯਾਨੀ ਕਿ ਆਪਣੇ ਦੇਸ਼ ਦੇ ਵਿੱਚ ਰਹਿ ਕੇ ਇੱਕ ਚੰਗੀ ਜੋਬ ਕਰਨ ਔਰ ਆਪਣੇ ਮਾਂ ਪਿਓ ਦਾ ਸੁਪਨਾ ਪੂਰਾ ਕਰਨ। ਉਹ ਸਭ ਤੋਂ ਵੱਡੀ ਗੱਲ, ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੋ ਰੱਖਿਆ ਔਰ ਅਸੀਂ ਇੱਥੇ ਬੱਚਿਆਂ ਨੂੰ ਨਸ਼ੇ ਤੋਂ ਵੀ ਰੋਕਦੇ ਹਾਂ ਜੀ ਔਰ ਬੱਚਿਆਂ ਨੂੰ ਇੱਕ ਫਿਜ਼ੀਕਲ ਟ੍ਰੇਨਰ ਵੀ ਦੇ ਦੇ ਰਹੇ ਹਾਂ। ਜੋ ਬੱਚੇ ਸਾਡੇ ਕਈ ਨਸ਼ਾ ਕਰਨ ਤੋਂ ਬਾਅਦ ਜੇ ਉਹ ਫਿਜ਼ੀਕਲ ਡਾਊਨ ਹੋ ਰੱਖੇ ਨੇ, ਅਸੀਂ ਉਹਨਾਂ ਨੂੰ ਚੰਗੀ ਇੱਥੇ ਡਾਈਟ ਵਗੈਰਾ ਦੇਣ ਤੋਂ ਬਾਅਦ ਉਹਨਾਂ ਨੂੰ ਨਸ਼ੇ ਤੋਂ ਵੀ ਦੂਰ ਕੀਤਾ ਹੈ। ਔਰ ਮੈਨੂੰ ਬਹੁਤ ਖੁਸ਼ੀ ਹੈਗੀ, ਸਾਡੇ ਇੱਕ ਸਾਲ ਦੇ ਵਿੱਚ 32 ਤੋਂ 33 ਬੱਚੇ ਬੈਲਟ ਫੋਰਸ ਨੂੰ ਜੁਆਇਨ ਕਰ ਚੁੱਕੇ ਨੇ।
ਕਿੰਨੇ ਦੇ ਕਰੀਬ ਬੱਚੇ ਹੁਣ ਤੁਹਾਡੇ ਕੋਲ ਇਸ ਟਾਈਮ ਟ੍ਰੇਨਿੰਗ ਲੈ ਰਹੇ ਆ?
ਸਰ, ਸਾਡੇ ਕੋਲ 100 ਪਲੱਸ ਬੱਚਾ ਟ੍ਰੇਨਿੰਗ ਲੈ ਰਿਹਾ, ਜਿਹਦੇ ਵਿੱਚ ਸਾਡੇ ਕੋਲ 60 ਪਲੱਸ ਲੜਕੀਆਂ ਨੇ ਤੇ 50 ਪਲੱਸ ਸਾਡੇ ਕੋਲ ਲੜਕੇ ਨੇ ਔਰ ਕਾਫੀ ਅੱਛੇ ਬੱਚੇ ਨੇ ਤੇ ਉਹ ਬਹੁਤ ਮਨ ਲਾ ਕੇ ਆਪਣੀ ਟ੍ਰੇਨਿੰਗ ਕਰ ਰਹੇ ਨੇ।
ਗੱਲ ਕਰੀਏ ਤਾਂ ਇਹ ਫਰੀਦਕੋਟ ਜ਼ਿਲ੍ਹੇ ਦੇ ਨੇ ਜਾਂ ਹੋਰ ਪਾਸੇ ਆਸੇ ਪਾਸੇ ਤੁਹਾਡੇ ਕੋਲ?
ਨਹੀਂ ਨਹੀਂ ਸਰ, ਅਲੱਗ-ਅਲੱਗ ਆਪਣੇ ਜ਼ਿਲ੍ਹੇ ਦੇ ਨੇ। ਕੋਈ ਅੰਮ੍ਰਿਤਸਰ ਤੋਂ ਹੈ, ਗੁਰਦਾਸਪੁਰ ਤੋਂ ਹੈ, ਕੋਈ ਰਾਜਸਥਾਨ ਤੋਂ ਹੈ, ਹਰਿਆਣਾ ਤੋਂ ਹੈ, J&K ਤੋਂ ਮੇਰੇ ਕੋਲ ਬੱਚੇ ਨੇ ਤੇ ਅਲੱਗ-ਅਲੱਗ ਸਟੇਟ ਦੇ ਬੱਚੇ ਨੇ ਸਾਡੇ ਕੋਲ।
ਬੱਚਿਆਂ ਵੱਲੋਂ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਬੱਚਿਆਂ ਵੱਲੋਂ ਸਰ ਕਾਫੀ ਅੱਛਾ ਰਿਸਪੌਂਸ ਮਿਲਦਾ ਹੈ। ਬੱਚੇ ਆਪਣੀ ਟਾਈਮ ਦੇ ਨਾਲ ਕਲਾਸ ਤੇ ਜਾਂਦੇ ਨੇ, ਗਰਾਊਂਡ 'ਚ ਜਾਂਦੇ ਨੇ ਔਰ ਕਈ ਬੱਚੇ ਵਿੱਚ ਸ਼ਰਾਰਤੀ ਵੀ ਹੁੰਦੇ ਨੇ, ਫਿਰ ਉਹਨਾਂ ਨੂੰ ਅਸੀਂ ਆਪਣੇ ਤਰੀਕੇ ਦੇ ਨਾਲ ਉਹਨਾਂ ਨੂੰ ਗਾਈਡ ਕਰਕੇ, ਗਾਈਡੈਂਸ ਦੇ ਕੇ ਫਿਰ ਉਹਨਾਂ ਨੂੰ ਉਹਨਾਂ ਦਾ ਰੁਝਾਨ ਕਲਾਸਾਂ ਵੱਲ, ਫਿਜ਼ੀਕਲ ਦੇ ਵੱਲ ਕਰ ਲਈਦਾ ਆਪਣੇ ਤਰੀਕੇ ਨਾਲ।
ਕਿਹੜੀ ਕਿਹੜੀ ਟ੍ਰੇਨਿੰਗ ਤੁਸੀਂ ਇੱਥੇ ਨਹੀਂ ਕਰਾਉਣੇ, ਕਿਹੜੀ ਚੀਜ਼ ਦੀ ਤਿਆਰੀ ਕਰਾਉਣੇ ਆ?
ਅਸੀਂ ਆਪਣੀ ਅਕੈਡਮੀ ਦੇ ਅੰਦਰ ਆਲ ਬੈਲਟ ਫੋਰਸ ਦੀ ਟ੍ਰੇਨਿੰਗ ਕਰਾਉਂਦੇ ਹਾਂ। ਇਸ ਟਾਈਮ ਸਾਡੇ ਕੋਲ ਪੰਜਾਬ Police, jail warden, BSF, air force ਔਰ ਦਿੱਲੀ ਪੁਲਿਸ ਦੀ ਯਾਨੀ ਕਿ ਬੱਚੇ ਟ੍ਰੇਨਿੰਗ ਲੈ ਰਹੇ ਨੇ ਔਰ ਆਪਣੀ ਫਿਜ਼ੀਕਲ ਦੀ ਟ੍ਰੇਨਿੰਗ ਲੈ ਰਹੇ ਨੇ।
ਤੇ ਇਹਨਾਂ ਦਾ ਡਾਈਟ ਦਾ ਫਿਰ ਕਿਵੇਂ ਦਾ ਪ੍ਰਬੰਧ ਤੁਹਾਡੇ ਕੋਲ ਰੱਖਿਆ ਗਿਆ? ਕਿਉਂਕਿ ਕਈ ਵਾਰ ਡਾਈਟ ਦੀ ਸਮੱਸਿਆ ਇਸ 'ਚ ਆ ਜਾਂਦੀ ਹੈ।
ਸਰ, ਡਾਈਟ ਦੀ ਇੱਥੇ ਕੋਈ ਸਮੱਸਿਆ ਨਹੀਂ। ਤੁਸੀਂ ਬੱਚਿਆਂ ਦਾ ਰਿਵਿਊ ਵਗੈਰਾ ਲਿਆ। ਅਸੀਂ ਰਾਤ ਨੂੰ ਯਾਨੀ ਕਿ ਆਪਣੇ ਬਦਾਮ, ਕਾਜੂ, ਸੋਗੀ, ਚਨੇ, ਮੂੰਗਫਲੀ ਨੂੰ ਅਸੀਂ ਯਾਨੀ ਕਿ ਰਾਤ ਨੂੰ ਭਿਉਂ ਕੇ ਰੱਖ ਦਈਦਾ। ਜਿਵੇਂ ਬੱਚੇ ਸਵੇਰੇ ਆਪਣਾ ਗਰਾਊਂਡ ਵਰਕ ਲਗਾ ਕੇ ਅਕੈਡਮੀ ਆਉਂਦੇ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਆਉਂਦਿਆਂ ਹੀ ਡਾਈਟ ਪ੍ਰੋਵਾਈਡ ਕਰਵਾਈ ਜਾਂਦੀ ਹੈ ਔਰ ਵੀਕ ਦੇ ਵਿੱਚ ਉਹਨਾਂ ਨੂੰ ਦੋ ਤੋਂ ਜਾਂ ਤਿੰਨ ਵਾਰ ਉਹਨਾਂ ਨੂੰ ਫਰੂਟ ਵੀ ਪ੍ਰੋਵਾਈਡ ਕਰਵਾਇਆ ਜਾਂਦਾ।
ਜੇ ਫੀਸ ਦੀ ਗੱਲ ਕਰ ਲਈਏ ਤਾਂ ਫੀਸ ਵਗੈਰਾ ਕਿਸ ਤਰ੍ਹਾਂ?
ਸਰ, ਫੀਸ ਇੱਕ ਬਹੁਤ ਜੈਨੂਅਲ ਸਾਡੀ ਫੀਸ ਹੈ। ਲੜਕੀਆਂ ਦੀ 6000 ਫੀਸ ਹੈ ਜੀ, ਲੜਕਿਆਂ ਦੀ 8000 ਫੀਸ ਹੈ। ਤੁਸੀਂ ਦੇਖ ਰਹੇ ਹੋ ਕਿ ਬਾਹਰ ਕਈ ਪ੍ਰਾਈਵੇਟ ਸੰਸਥਾ ਚੱਲ ਰਹੀਆਂ ਨੇ ਪੀਜੀਆਂ ਵਗੈਰਾ 'ਚ, ਉਸ 'ਚ ਬੱਚਿਆਂ ਨੂੰ ਪੀਜੀ ਦਾ ਅਲੱਗ ਰੈਂਟ ਦੇਣੇ ਪੈਂਦਾ ਔਰ ਸਟੱਡੀ ਦਾ ਅਲੱਗ ਦੇਣੇ ਪੈਂਦਾ, ਉਹ ਖਾਣੇ ਦਾ ਅਲੱਗ ਦੇਣੇ ਪੈਂਦਾ। ਲੇਕਿਨ ਸਾਡੀ ਅਕੈਡਮੀ ਦੇ ਅੰਦਰ ਇੱਦਾਂ ਦਾ ਕੁਛ ਨਹੀਂ ਹੈ। 6000 ਦੇ ਵਿੱਚ ਲੜਕੀਆਂ ਨੂੰ ਅਸੀਂ ਗਰਾਊਂਡ ਵਰਕ ਵੀ ਕਰਵਾ ਰਹੇ ਹਾਂ, ਸਟੱਡੀ ਵੀ ਕਰਵਾ ਰਹੇ ਹਾਂ ਔਰ ਖਾਣਾ ਵੀ ਪ੍ਰੋਵਾਈਡ ਕਰਵਾ ਰਹੇ ਹਾਂ ਔਰ ਡਾਈਟ ਵੀ ਪ੍ਰੋਵਾਈਡ ਕਰਵਾ ਰਹੇ ਹਾਂ, ਉਹ ਲੜਕੀਆਂ ਨੂੰ ਸੇਮ 8000 ਦੇ ਵਿੱਚ।
ਇਹ ਕਿੰਨੇ ਟਾਈਮ ਵਾਸਤੇ ਹੁੰਦੀ ਹੈ?
ਸਰ, ਕਈ ਬੱਚੇ ਯਾਨੀ ਕਿ ਆਪਣੀ ਜੋ ਟ੍ਰੇਨਿੰਗ ਹੈ, ਕਈ ਬੱਚੇ ਦਿਮਾਗ ਦੇ ਤੇਜ਼ ਹੁੰਦੇ ਨੇ, ਉਹ 3 ਤੋਂ 4 ਮੰਥ ਵਿੱਚ ਹੀ ਬੱਚੇ ਯਾਨੀ ਕਿ ਆਪਣੇ ਆਪ ਨੂੰ ਪ੍ਰੀਪੇਅਰ ਕਰ ਲੈਂਦੇ ਨੇ। ਕਈ ਬੱਚੇ ਜਿਹਨਾਂ ਨੂੰ 5 ਤੋਂ 6 ਮੰਥ ਵੈਸੇ ਲੱਗ ਜਾਂਦੇ ਨੇ ਜੀ।
ਸਟਾਫ ਦੀ ਗੱਲ ਕਰੀਏ ਤਾਂ ਕਿੱਦਾਂ ਦਾ ਸਟਾਫ ਤੁਹਾਡੇ ਕੋਲ ਹੈ? ਕਿਉਂਕਿ ਕਈ ਤਰ੍ਹਾਂ ਦੀ ਇਹਦੇ 'ਚ ਤਿਆਰੀ ਕਰਾਉਣੀ ਪੈਂਦੀ ਹੈ।
ਸਰ, ਸਟਾਫ ਮੇਰੇ ਕੋਲ ਆਲਰੇਡੀ ਬਹੁਤ ਵਧੀਆ ਸਟਾਫ ਹੈ ਜੀ ਤੇ ਯਾਨੀ ਕਿ ਕਾਫੀ ਐਕਸਪੀਰੀਅੰਸ ਹੋਲਡਰ ਮੇਰੇ ਕੋਲ ਟੀਚਰ ਨੇ ਜਿਨ੍ਹਾਂ ਨੂੰ ਕਾਫੀ ਐਕਸਪੀਰੀਅੰਸ ਹੈ। ਇੱਥੇ ਇੰਗਲਿਸ਼ ਦਾ ਟੀਚਰ ਨੇ ਮੇਰੇ ਕੋਲ, ਮੈਥ, ਰੀਜਨਿੰਗ, ਜੀਕੇ, ਅਲੱਗ-ਅਲੱਗ ਯਾਨੀ ਕਿ ਸਬਜੈਕਟ ਦੇ ਸਾਡੇ ਕੋਲ ਟੀਚਰ ਨੇ ਔਰ ਲੜਕੀਆਂ ਦੇ ਵਾਸਤੇ ਇੱਕ ਅਲੱਗ ਕੋਚ ਆ ਤੇ ਉਹ ਲੜਕੀਆਂ ਨੂੰ ਹੀ ਟ੍ਰੇਨਿੰਗ ਦਿੰਦੀ ਹੈ, ਯਾਨੀ ਕਿ ਲੜਕੀਆਂ ਦੀ ਸਾਰੀ ਦੇਖ ਰੇਖ ਉਸ ਗਰਲ ਕੋਚ ਦੇ ਅੰਦਰ ਹੀ ਹੈ।
ਤੇ ਕੋਈ ਡੈਮੋ ਕਲਾਸਾਂ ਵੀ ਇੱਥੇ ਰੱਖੀਆਂ ਗਈਆਂ ਤੁਹਾਡੇ ਕੋਲ?
ਹਾਂਜੀ, ਆਪਾਂ ਡੈਮੋ ਕਲਾਸ ਦੇਈਦਾ, 4 ਦਿਨ ਦੀ ਬੱਚਿਆਂ ਨੂੰ ਡੈਮੋ ਕਲਾਸ ਦੇ ਰਹੇ ਹਾਂ ਆਪਾਂ। ਉਹਦੇ ਵਿੱਚ ਬੱਚਿਆਂ ਨੂੰ 4 ਦਿਨ ਫ੍ਰੀ ਖਾਣਾ ਦਿੱਤਾ ਜਾਂਦਾ, ਫ੍ਰੀ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਅਗਰ ਬੱਚਿਆਂ ਨੂੰ ਸਹੀ ਲੱਗੇ, ਸਟੱਡੀ ਸਹੀ ਲੱਗੇ, ਗਰਾਊਂਡ ਵਰਕ ਸਹੀ ਲੱਗੇ ਔਰ ਆਪਣਾ ਰਹਿਣ ਸਹਿਣ ਸਹੀ ਲੱਗੇ, ਉਹ ਸਾਡੇ ਕੋਲ ਕੰਟੀਨਿਊ ਕਰ ਸਕਦਾ, ਨਹੀਂ ਤਾਂ ਆਪਣਾ 4 ਦਿਨ ਦੇ ਬਾਅਦ ਉਹ ਬੱਚਾ ਆਪਣੇ ਘਰ ਜਾ ਸਕਦਾ।